ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੀਦਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ ਟੌਪ ਕੁਆਲਿਟੀ ਦੀ ਮੱਝ ਲੈ ਕੇ ਆਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਤਜਿੰਦਰ ਸਿੰਘ ਹੈ, ਪਿੰਡ 'ਚ ਮੈਨੂੰ ਕਾਕਾ ਕਹਿੰਦੇ ਹੈਗੇ ਜੀ।
ਠੀਕ ਹੈ ਜੀ।
ਐਡਰੈਸ ਆਪਣਾ ਪਿੰਡ ਚੀਦਾ, ਪ੍ਰਾਇਮਰੀ ਸਕੂਲ ਕੋਲੇ ਘਰ ਆਪਣਾ, ਬਾਬੇ ਬੁਰਿਆਂ ਦੀ ਕੁਟੀਆ ਕੋਲੇ।
ਠੀਕ ਆ ਬਾਈ।
ਹਾਂਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਸੱਤ ਤੇਈ ਸਤਵੰਜਾ ਸੱਤ ਛਿਆਨਵੇਂ ਜੀ।
ਇੱਕ ਵਾਰੀ ਹੋਰ ਦੱਸ ਦਿਓ ਜੀ।
ਅਠਾਨਵੇਂ ਸੱਤ ਤੇਈ ਸਤਵੰਜਾ ਸੱਤ ਛਿਆਨਵੇਂ।
ਠੀਕ ਆ ਬਾਈ, ਘਰ ਦੀ ਮੱਝ ਹੀ ਹੈ ਜੀ?
ਹਾਂ, ਇਹ ਘਰ ਦੀ ਹੈ।
ਠੀਕ ਹੈ। ਸੂਆ ਬਾਈ ਕਿੰਨਵਾਂ ਸੂੰਦੀ ਹੈ ਜੀ?
ਸੂਆ ਦੂਜਾ ਜੀ।
ਠੀਕ ਆ ਬਾਈ, ਪਹਿਲੇ ਸੂਏ ਦਾ ਰਿਕਾਰਡ ਜੀ?
ਪਹਿਲੇ ਸੂਏ ਬਾਰਾਂ ਲੀਟਰ ਦੁੱਧ ਦਿੱਤਾ ਜੀ।
ਚੋਇਆ ਵਾ ਆਪਾਂ ਨੂੰ ਜਾਊ ਐਕਸੀਅਰ ਪਲੱਸ ਜੀ?
ਹਾਂ, ਬਾਰਾਂ ਲੀਟਰ ਜੋ ਘਰੇ ਚੋਈ ਵੀ। ਹਾਂ, ਐਰਕੀ ਪਿਛਲੀ ਵਾਰ ਲੱਸੀ ਬਹੁਤ ਸੀਗੀ, ਐਰਕੀ ਰਾਜੀ ਹੈ, ਐਰਕੀ ਚੌਦਾਂ ਲੀਟਰ, ਤੇਰਾਂ ਚੌਦਾਂ ਲੀਟਰ ਦੇਊਗੀ। ਐਵੇਂ ਝੂਠ ਮਾਰਨ ਨੂੰ ਸੋਲਾਂ ਸਤਾਰਾਂ ਕਹੀਏ, ਉਹ ਨਹੀਂ, ਤੇਰਾਂ ਚੌਦਾਂ ਜ਼ਰੂਰ।
ਠੀਕ ਆ ਬਾਈ, ਦਿਨ ਕਿੰਨੇ ਲੈਂਦੀ ਹੈ ਜੀ?
ਨਹੀਂ, ਹਫ਼ਤਾ ਕੁ ਲੈ ਜੀ।
ਬਾਕੀ ਇੱਕ ਦੋ ਦਿਨ ਚਲੋ ਇੱਧਰ ਉੱਧਰ ਹੋ ਜਾਂਦਾ।
ਹਾਂ, ਇੱਧਰ ਉੱਧਰ ਹੋ ਜਾਂਦਾ ਜੀ। ਹਾਂ, ਗਰਮੀ।
ਥਣਾ ਦੀ ਡਨ ਹੈ ਜੀ?
ਹਾਂਜੀ।
ਥਣਾ ਦੀ ਸੀਲ ਸਲੱਗ ਵੀ ਪੂਰੀ ਹੈ ਜੀ?
ਹਾਂ, ਥਣਾਂ ਦੀ ਓਕੇ ਹੈ ਜੀ। ਪੂਰੀ ਹੈ ਜੀ, ਪੂਰੀ।
ਤੋਰ ਕੇ ਦਿਖਾ ਦੇ ਜੀ। ਚਲੋ ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂੰਦੀ ਆ ਜੀ, ਫੁੱਲ ਹੈਵੀ ਬੋਡੀ weight ਦੀ, ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ ਜੀ। ਉੱਪਰਲੇ ਪਾਸੋਂ ਪਿੱਠ ਪੁੜਾ ਲਗਭਗ ਢਾਈ ਫੁੱਟ ਵਾਂਗੂ ਚੌੜਾ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਸੇਵਾ ਬਾਈ ਦੀ ਫੁੱਲ ਆ। ਬਾਈ ਦੱਸਦਾ ਕਿ ਪਿਛਲੇ ਸੂਏ ਬਾਰਾਂ ਕਿਲੋ, ਜਾਣੀ ਪਹਿਲੇ ਸੂਏ ਬਾਰਾਂ ਕਿਲੋ ਚੋਇਆ ਵਾ ਜੀ। ਤੇਰਾਂ ਚੌਦਾਂ ਕਿਲੋ ਦੀ ਉਮੀਦ ਆ ਤੇ ਡੇਟ ਮੁਤਾਬਕ ਹਜੇ ਹਫਤਾ ਪਿਆ। ਫੁੱਲ ਵਜਨ ਵਜੂਦ ਆ ਜੀ, ਸੋਹਣਾ ਥਣ ਆ, ਨੇੜੇ ਤੋਂ ਵੀ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਚਾਰ ਹੀ ਥਣ ਆ, ਗਿੱਠ ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ ਜੀ। ਜਿਹੜੇ ਹਿਸਾਬ ਨਾਲ ਵਜਨ ਵਜੂਦ ਆ ਤੇਰਾਂ ਚੌਦਾਂ ਕਿਲੋ ਕੋਈ ਬਾਹਲਾ ਨਹੀਂ ਜੀ, ਹੋ ਸਕਦਾ ਕਰਮ ਵਾਲੀ ਵੱਧ ਦੇ ਜੇ ਜੀ। ਬਾਕੀ ਤੇਰਾਂ ਚੌਦਾਂ ਕਿਲੋ ਤਾਂ ਆਰਾਮ ਨਾਲ ਹੀ ਦੇ ਦੇਣਾ। ਤਿਆਰੀ ਬਹੁਤ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਵੇਟ ਵਜਨ ਵਜੂਦ ਵਾਲੇ ਪਾਸੋਂ ਤਾਂ ਜੀ ਕੋਈ ਕੱਚ ਹੈ ਨਹੀਂ। ਕੁਆਲਿਟੀ ਫੇਸ ਦੀ ਵੀ ਸੋਹਣੀ ਆ ਜੀ, ਚੈੱਕ ਕਰ ਸਕਦੇ ਹੋ। ਸੂਆ ਓਰੀਜਨਲ ਦੂਜਾ ਸੂੰਦੀ ਆ ਜੀ। ਅੱਗੇ ਦੁੱਧ ਤੁਹਾਡੀ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਲੂਗਾ। ਜਿਹੜੇ ਦਿਨ ਆ ਜੀ, ਹੋ ਸਕਦਾ ਇੱਕ ਅੱਧਾ ਦਿਨ ਗਾਂਹ ਪਿਛਾਂਹ ਵੀ ਹੋ ਸਕਦਾ ਜੀ, ਪਸ਼ੂ ਦਾ ਡੇਟ ਮੁਤਾਬਕ ਦਿਨ। ਇਹਦਾ ਮੁੱਲ ਬਾਈ?
ਮੁੱਲ ਇਹਦਾ ਮੁੱਲ ਇਹਦਾ ਪਚਾਨਵੇਂ ਹਜ਼ਾਰ ਬਾਈ।
ਹੋ ਜੂ ਲੈਸ ਜੀ?
ਹਾਂ, ਬਸ ਕੋਈ ਨਹੀਂ, ਮਾਨਤਾਨ ਕਰ ਦਿਆਂਗੇ ਜੇ ਕੋਈ ਵੀਰ ਦੂਰੋਂ ਨੇੜੋਂ ਆਉਂਦਾ, ਆਪਾਂ ਮਾਨਤਾਨ ਕਰ ਦਿਆਂਗੇ।
ਠੀਕ ਆ ਜੀ, ਠੀਕ ਆ ਬਾਈ, ਜਮਾ ਜਾਇਜ਼ ਡਿਮਾਂਡ ਕੀਤੀ ਆ ਬਾਈ ਨੇ ਜੀ, ਪਚਾਨਵੇਂ ਹਜ਼ਾਰ ਰੁਪਿਆ ਵਿੱਚੋਂ ਲੈਸ ਹੋ ਜਾਊਗਾ ਜੀ। ਜਿਹਨੂੰ ਪਸੰਦ ਆਉਂਦੀ ਆ, ਨੰਬਰ ਸਕਰੀਨ ਤੇ ਬਾਈ ਦਾ ਜੀ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।